Bahujan Samaj Party ਦੇ ਸੂਬਾ ਪ੍ਰਧਾਨ ਇਸ ਮੁੱਦੇ ਤੇ
bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਪਹਿਰਾ ਦਿਆਂਗੇ ਠੋਕ ਕੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬ ਗਰੀਬੀ ਸੰਘਰਸ਼ ਕਰੋ। punjab sarkar ਮੁਰਦਾਬਾਦ, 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 ਮੁਰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। bsp ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ।
ਲੰਮੇ ਸਮੇਂ ਤੋਂ ਜਿਹੜਾ ਧੁਲੇਤੇ ਗੁਰੂ ਘਰ ਦਾ ਮਸਲਾ ਚੱਲ ਰਿਹਾ ਸੀ, ਇਹ ਚੌਥੇ ਮਹੀਨੇ ਦੇ ਵਿੱਚ ਵੀ ਜਦੋਂ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਉੱਥੇ ਗੇਟ ਲਾਉਣ ਦੀ ਕੋਸ਼ਿਸ਼ ਕੀਤੀ, ਗੇਟ ਲਾ ਰਹੇ ਸੀ, ਤਾਂ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੀ ਗਿਆ ਔਰ ਬੀਡੀਓ ਸਾਹਿਬ ਵੀ ਗਈ। ਉਦੋਂ ਵੀ ਮਾਹੌਲ ਜਿਹੜਾ ਪੂਰਾ ਤਣਾਅਪੂਰਨ ਬਣਿਆ। ਔਰ ਉਸ ਤੋਂ ਬਾਅਦ ਮੈਂ ਵੀ ਉੱਥੇ ਪਹੁੰਚਿਆ, ਮਾਨਯੋਗ ਬਿੱਟੂ ਜੀ, ਰਾਜਪੁਰਾ ਜੀ, ਹੈਪੀ ਜੀ, ਸੁਸ਼ੀਲ ਬਿਰਦੀ ਜੀ, ਸਾਡੇ ਲੋਕਲ ਸਾਰੀ ਟੀਮ ਉਦੋਂ ਵੀ ਉੱਥੇ ਪਹੁੰਚੀ ਸੀ। ਔਰ ਉਸ ਤੋਂ ਬਾਅਦ ਜਦੋਂ bsp ਨੇ ਇਸ 'ਚ ਦਖਲ ਦਿੱਤਾ ਤਾਂ ਬੀਡੀਓ ਨੇ ਮੈਨੂੰ ਕਾਲ ਕੀਤੀ, ਸੱਦਿਆ ਦਫ਼ਤਰ, ਔਰ ਸੱਦਣ ਤੋਂ ਬਾਅਦ ਕਿਹਾ ਵੀ ਪ੍ਰਧਾਨ ਜੀ, ਇਹ ਮਸਲਾ ਕਿੱਦਾਂ ਹੱਲ ਹੋ ਸਕਦਾ? ਅਸੀਂ ਕਿਹਾ ਵੀ ਉੱਥੇ ਸਾਡਾ ਗੁਰੂ ਘਰ ਬਣਿਆ, ਉਹਦੇ ਨਾਲ ਡਿਮਾਂਡ ਆ ਇਲਾਕੇ ਦੀ ਵੀ ਉੱਥੇ ਕਮਿਊਨਿਟੀ ਹਾਲ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਾਇਆ ਜਾਵੇ। ਤਾਂ ਬੀਡੀਓ ਸਾਹਿਬ ਨੇ ਕਿਹਾ ਵੀ ਇਹ ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਪੰਚਾਇਤ ਉੱਥੇ ਕਮਿਊਨਿਟੀ ਹਾਲ ਬਣਾਵੇ। ਅਸੀਂ ਕਿਹਾ ਫਿਰ ਮਸਲਾ ਹੱਲ ਆ, ਤੁਸੀਂ ਇਹਦਾ ਮਤਾ ਪਾ ਕੇ ਸਾਨੂੰ ਬਕਾਇਦਾ ਦੇ ਦਿਓ। ਮੇਰੀ ਹਾਜ਼ਰੀ ਦੇ ਵਿੱਚ ਬੀਡੀਓ ਸਾਹਿਬ ਨੇ ਸੈਕਟਰੀ ਨੂੰ ਸੱਦਿਆ, ਮਤਾ ਲਿਖਾਇਆ। ਦਸ ਚਾਰ ਦੋ ਹਜ਼ਾਰ ਪੱਚੀ ਨੂੰ ਉੱਥੇ ਮਤਾ ਲਿਖਿਆ ਗਿਆ, ਉਹ 'ਚ ਖਸਰਾ ਨੰਬਰ ਹੀ ਪਾਇਆ ਗਿਆ। ਇਹ ਪਲੇਗ ਉੱਤੇ ਲਿਖਿਆ ਮਤੇ ਤੇ, ਮਤੇ ਦੀ ਕਾਪੀ ਵੀ ਜਿਹੜੀ ਉਹ ਮੇਰੇ ਕੋਲ ਆ, ਉੱਥੇ ਲਿਖਿਆ ਵੀ ਇਹ ਜਿਹੜੀ ਪਲੇਗਰਾਉਂਡ ਦੀ ਜ਼ਮੀਨ ਆ, ਇਹਦੇ ਉੱਤੇ ਜਿਹੜਾ ਜਿਹੜਾ ਪੰਚਾਇਤ ਦੀ ਸਹਿਮਤੀ ਨਾਲ ਉੱਥੇ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਕਮਿਊਨਿਟੀ ਹਾਲ ਬਣਾਉਣਾ। ਉੱਤੇ ਖਸਰਾ ਨੰਬਰ ਵੀ ਲਿਖਿਆ ਮਤੇ ਤੇ, ਔਰ ਲਿਖਿਆ ਗੁਰੂ ਘਰ ਦੇ ਨਾਲ ਜਿੱਥੇ ਪਲੇਗਰਾਉਂਡ ਬਣਨੀ ਸੀ ਉੱਥੇ ਹੁਣ ਕਮਿਊਨਿਟੀ ਹਾਲ ਪੰਚਾਇਤ ਬਣਾਊਗੀ। ਪਰ ਅੱਜ ਅਚਾਨਕ ਪਿੰਡੋਂ ਕੁਝ ਸਾਥੀਆਂ ਦੇ ਫੋਨ ਆਏ ਕਿ ਭਾਰੀ ਪੁਲਿਸ ਫੋਰਸ ਦੇ ਨਾਲ ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬ ਲਗਭਗ ਸਵੇਰੇ ਦਸ ਵਜੇ ਹੀ ਜਦੋਂ ਪਿੰਡ ਦੀ ਸੰਗਤ ਰਾਜਾ ਸਾਹਿਬ ਮਜਾਰੇ ਮੇਲਾ ਹੋਣ ਕਰਕੇ ਉੱਥੇ ਗਈ ਸੀ, ਤਾਂ ਕੁਝ ਸਾਥੀ ਸਾਡੇ ਥੋੜੇ ਸੀ ਉੱਥੇ, ਉਹਨਾਂ ਨੇ ਸਾਨੂੰ ਫੋਨ ਕੀਤਾ, ਰਾਜਪੁਰਾ ਜੀ ਨੂੰ ਕੀਤਾ, ਬਿੱਟੂ ਜੀ ਨੂੰ, ਮੈਨੂੰ। ਤਾਂ ਅਸੀਂ ਤੁਰੰਤ ਜਿਹੜਾ ਉੱਥੇ ਪਹੁੰਚਣਾ ਸ਼ੁਰੂ ਕੀਤਾ।
ਆਉਂਦਿਆਂ ਜਾਂਦਿਆਂ ਨੂੰ ਸਾਡੇ ਉਹ ਢਾਹ ਢੇਰੀ ਕਰਤੀਆਂ ਸਾਰੀਆਂ ਚਾਰ ਦੀਵਾਰਾਂ, ਔਰ ਉੱਥੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਫਲੈਕਸ ਬੋਰਡ ਵੀ ਲੱਗਾ ਸੀ, ਗੁਰੂ ਰਵਿਦਾਸ ਕਮਿਊਨਿਟੀ ਹਾਲ ਉਸਾਰੀ ਅਧੀਨ। ਉਹ ਵੀ ਜਿਹੜਾ ਬੀਡੀਓ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ ਜਾਂ ਪੁਲਿਸ ਨੇ ਪਤਾ ਨਹੀਂ ਕਿੱਧਰ ਖੁਰਦ-ਬੁਰਦ ਕੀਤਾ, ਜਿੰਨਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵਿੱਚ ਭਾਰੀ ਰੋਸ ਆ, ਮਨ ਨੂੰ ਠੇਸ ਪਹੁੰਚੀ ਆ। ਔਰ ਉਸ ਦੇ ਨਾਲ ਹੀ ਜਦੋਂ ਅਸੀਂ ਕਿਹਾ ਵੀ ਸਾਨੂੰ ਜਾਣ ਦਿਓ, ਸਾਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ। ਫਿਰ ਅਸੀਂ ਕਿਹਾ ਵੀ ਜਿਹੜੇ ਢਾਹ ਰਹੇ ਉਹ ਵੀ ਤਾਂ ਉੱਥੇ ਖੜੇ ਆ, ਪੰਚਾਇਤ ਸਾਰੀ ਤੁਹਾਡੀ ਉੱਥੇ ਖੜੀ ਆ। ਤਾਂ ਜਦੋਂ ਇਹ ਗੱਲ ਚੱਲੀ ਕਿ ਸਾਨੂੰ ਫਿਰ ਅਸੀਂ ਉੱਥੇ ਨਹੀਂ ਜਾਂਦੇ, ਨਾਲ ਸਾਡਾ ਗੁਰੂ ਘਰ ਉੱਥੇ ਜਾਣ ਦਿਓ, ਮਾਨਯੋਗ ਸਿਕੰਦਰ ਸਿੰਘ ਐਸਐਚਓ ਗੁਰਾਇਆਂ ਔਰ ਬਾਕੀ ਇਹਨਾਂ ਦੀ ਸਾਰੀ ਟੀਮ, ਉਹ ਕਹਿੰਦੇ ਜੀ ਅਸੀਂ ਇੱਕ ਵੀ ਵਿਅਕਤੀ ਨੂੰ ਉੱਥੇ ਨਹੀਂ ਜਾਣ ਦਿਆਂਗੇ। ਅਸੀਂ ਕਿਹਾ ਜੇ ਤੁਸੀਂ ਡੀਸੀ ਸਾਹਿਬ ਦੇ ਆਰਡਰ ਆ ਗੁਰੂ ਘਰ ਢਾਉਣ ਦੇ, ਤਾਂ ਤੁਸੀਂ ਢਾਹਤਾ, ਕਮਿਊਨਿਟੀ ਹਾਲ ਦੀਆਂ ਕੰਧਾਂ ਢਾਹਤੀਆਂ। ਜੇ ਡੀਸੀ ਸਾਹਿਬ ਨੇ ਇਹ ਵੀ ਹੁਕਮ ਦਿੱਤਾ ਵੀ ਗੁਰੂ ਘਰ ਨਹੀਂ ਜਾਣ ਦੇਣਾ ਕਿਸੇ ਨੂੰ, ਇਹਦੀ ਕੋਈ ਲਿਖਤੀ ਦਿਖਾ ਦਿਓ ਸਾਨੂੰ ਕਾਪੀ, ਜਾਂ ਤੁਸੀਂ ਲਿਖ ਕੇ ਦੇ ਦਿਓ ਵੀ ਅਸੀਂ ਤੁਹਾਨੂੰ ਗੁਰੂ ਘਰ ਨਹੀਂ ਜਾਣ ਦਿੱਤਾ। ਪਿੰਡ ਦੇ ਲੋਕਾਂ ਨੂੰ ਗੁਰੂ ਰਵਿਦਾਸ ਮੰਦਿਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਸਾਨੂੰ ਵੀ ਨਹੀਂ ਜਾਣ ਦਿੱਤਾ। ਜਦੋਂ ਅਸੀਂ ਕਿਹਾ ਵੀ ਅਸੀਂ ਜਾਵਾਂਗੇ, ਤਾਂ ਸਿਕੰਦਰ ਸਿੰਘ ਜੀ ਔਰ ਇਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਬੀਬੀਆਂ ਨਾਲ ਵੀ ਬਦਸਲੂਕੀ ਕੀਤੀ, ਸਾਨੂੰ ਧੂ ਧੂ ਕੇ ਜਿਹੜਾ ਉਹ ਪੁਲਿਸ ਦੀ ਗੱਡੀ 'ਚ ਸਿੱਟ ਕੇ ਇੱਥੇ ਲੈ ਕੇ ਆਏ। ਔਰ ਉਸ ਤੋਂ ਬਾਅਦ ਸਤਿਕਾਰਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਪ੍ਰਧਾਨ bahujan samaj party punjab, ਉਹਨਾਂ ਦੇ ਅਸੀਂ ਸਾਰਾ ਮਾਮਲਾ ਧਿਆਨ 'ਚ ਲੈ ਕੇ ਆਂਦਾ। ਉਹਨਾਂ ਨੇ ਟੀਮ ਦਾ ਗਠਨ ਕੀਤਾ, ਮਾਨਯੋਗ ਬਲਵਿੰਦਰ ਜੀ, ਗੁਰਮੇਲ ਚੁੰਬਰ ਜੀ ਔਰ ਜਗਦੀਸ਼ ਸ਼ੇਰਪੁਰੀ ਜੀ ਔਰ ਸਾਰੀ ਇਹਨਾਂ ਦੀ ਟੀਮ, ਔਜਲਾ ਸਾਹਿਬ, ਸਾਰੀ ਟੀਮ ਜਿੰਨੀ ਵੀ ਸਾਡੀ ਲੋਕਲ, ਜਮਾਲਪੁਰੀ ਸਾਹਿਬ, ਸਰੋਆ ਸਾਹਿਬ, ਮਲ ਸਾਹਿਬ, ਇਹਨਾਂ ਦੀ ਸਾਰਿਆਂ ਟੀਮ ਬਣਾ ਕੇ ਇੱਥੇ ਭੇਜੀ। ਔਰ ਜੋ ਇਹਨਾਂ ਦਾ ਹੁਕਮ ਆ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿ ਬਿਨਾਂ ਸ਼ਰਤ ਪਹਿਲਾਂ ਸਾਡੇ ਬੰਦੇ ਰਿਹਾ ਕੀਤੇ ਜਾਣ। ਸਾਰਿਆਂ ਨੂੰ ਰਿਹਾ ਕਰਵਾਤਾ। ਔਰ ਅਗਲਾ ਜਿਹੜਾ ਪ੍ਰੋਗਰਾਮ ਹੈ, ਜਿੱਦਾਂ ਵੀ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਆਉਣਗੇ, ਜੋ ਪਿੰਡ ਦੇ ਉੱਥੋਂ ਦੇ ਲੋਕ ਕਹਿਣਗੇ, ਪਾਰਟੀ ਉਹਨਾਂ ਦੇ ਨਾਲ ਖੜੀ ਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।